ਪੰਜਾਬ ਹੜ੍ਹਾਂ ਦੀ ਮਾਰ ਹੇਠ ਆ। ਪੰਜਾਬ ਦੇ ਸੱਤ ਜ਼ਿਲ੍ਹੇ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕੇ ਨੇ। ਇਸੇ ਦਰਮਿਆਨ ਸੈਂਟਰ ਸਰਕਾਰ ਨੇ ਭਾਖੜਾ ਡੈਮ ਦੀ ਸੁਰੱਖਿਆ ਵਾਸਤੇ C I S F the team ਤੈਨਾਤ ਕਰ ਦਿੱਤੀ ਹੈ। C I S F ਦੇ ਕਰੀਬ ਦੋ ਸੌ ਮੁਲਾਜ਼ਮ ਹੁਣ ਨੰਗਲ ਡੈਮ ਦੀ ਰੱਖਿਆ ਕਰਨਗੇ। ਪੂਰੀ ਖਬਰ ਆ ਕਿ ਭਾਖੜਾ ਡੈਮ ਦੀ ਸੁਰੱਖਿਆ ਲਈ C I S F the team Nangal ਪੁੱਜ ਚੁੱਕੀ ਹੈ। ਕੇਂਦਰੀ ਬਲਾਂ ਦੇ ਜਵਾਨ ਇਕੱਤੀ ਅਗਸਤ ਤੋਂ ਸੰਭਾਲਣਗੇ ਡੈਮ ਦੀ ਸੁਰੱਖਿਆ ਦੀ ਜ਼ਿੰਮੇਵਾਰੀ। ਪੂਰੀ ਖਬਰ ਆ ਕਿ ਕੇਂਦਰੀ ਸਨਅਤੀ ਸੁਰੱਖਿਆ ਬਲ ਮਤਲਬ C I S F ਦੇ ਦੋ ਸੌ ਜਵਾਨਾਂ ਦੀ ਟੀਮ ਭਾਖੜਾ ਬੰਨ੍ਹ ਦੀ ਸੁਰੱਖਿਆ ਸੰਭਾਲਣ ਲਈ ਅੱਜ ਭਾਖੜਾ ਬਿਆਸ ਪ੍ਰਬੰਧਨ ਬੋਰਡ ਦੀ ਨੰਗਲ ਟਾਊਨਸ਼ਿਪ ਤੇ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ। ਭਾਖੜਾ ਬੰਨ੍ਹ ਉੱਤੇ ਉਹਨਾਂ ਦੀ ਅਧਿਕਾਰਿਕ ਤੌਰ ਤੇ ਤੈਨਾਤੀ ਇਕੱਤੀ ਅਗਸਤ ਤੋਂ ਸ਼ੁਰੂ ਹੋ ਜਾਣੀ ਹੈ। ਉਹਨਾਂ ਦੀ ਆਮਦ ਨਾਲ ਹੀ ਇਹ ਵੱਕਾਰੀ ਪਨ ਬਿਜਲੀ ਅਤੇ ਸਿੰਚਾਈ ਪ੍ਰੋਜੈਕਟ ਦੀ ਸੁਰੱਖਿਆ ਪ੍ਰਣਾਲੀ ਵਿੱਚ ਅਹਿਮ ਤਬਦੀਲੀ ਆਈ ਹੈ, ਜਿਸ ਦੀ ਪੰਜਾਬ 'ਚ ਵਿਰੋਧੀ ਧਿਰ ਨੇ ਸਖਤ ਆਲੋਚਨਾ ਕੀਤੀ ਸੀ। ਭਾਖੜਾ ਬਿਆਸ ਪ੍ਰਬੰਧਨ ਬੋਰਡ ਨੇ ਆਪਣੀ ਨੰਗਲ ਟਾਊਨਸ਼ਿਪ ਵਿੱਚ ਨੱਬੇ ਰਿਹਾਇਸ਼ੀ ਘਰ ਤਿਆਰ ਕਰਕੇ C I S F ਲਈ ਪ੍ਰਬੰਧ ਕਰ ਦਿੱਤਾ ਸੀ। ਹਾਲਾਂਕਿ C I S F ਦੇ ਅਧਿਕਾਰੀਆਂ ਨੇ ਕਥਿਤ ਤੌਰ ਤੇ ਇਹਨਾਂ ਘਰਾਂ ਦੀ ਸਥਾਈ ਰਿਹਾਇਸ਼ ਲਈ ਹਾਲੇ ਨਾ ਨੁੱਕਰ ਕੀਤੀ ਹੋਈ ਹੈ। ਇਸ ਦੀ ਥਾਂ ਹਿਮਾਚਲ ਪ੍ਰਦੇਸ਼ ਦੇ ਓਲੀਡਾ ਖੇਤਰ ਵਿੱਚ ਭਾਖੜਾ ਬੰਨ੍ਹ ਦੇ ਨੇੜੇ ਇੱਕ ਰਿਹਾਇਸ਼ੀ ਕਲੋਨੀ ਵੀ ਵਿਕਸਿਤ ਕਰਨ ਦੀ ਮੰਗ ਕੀਤੀ ਹੈ। ਫਿਲਹਾਲ C I S F ਕਰਮੀਆਂ ਨੂੰ ਕਮਿਊਨਿਟੀ ਸੈਂਟਰ ਅਤੇ ਮੌਜੂਦਾ B B M B ਦੇ ਮਕਾਨਾਂ ਵਿੱਚ ਠਹਿਰਾਉਣ ਦਾ ਆਰਜ਼ੀ ਤੌਰ ਤੇ ਪ੍ਰਬੰਧ ਕੀਤਾ ਗਿਆ ਹੈ। ਦੂਜੇ ਪਾਸੇ ਕਾਂਗਰਸ ਪਾਰਟੀ ਨੇ ਪੰਜਾਬ ਸਰਕਾਰ ਉੱਤੇ ਭਾਖੜਾ ਬਿਆਸ ਪ੍ਰਬੰਧਨ ਬੋਰਡ ਉੱਤੇ ਕੇਂਦਰੀ ਕੰਟਰੋਲ ਨੂੰ ਰੋਕਣ 'ਚ ਨਾਕਾਮ ਰਹਿਣ ਦਾ ਵੀ ਦੋਸ਼ ਲਾਇਆ। ਰੋਪੜ 'ਚ ਪ੍ਰੈਸ ਕਾਨਫਰੰਸ ਕਰਦਿਆਂ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਕਿਹਾ ਕਿ ਕਾਂਗਰਸ ਅਤੇ ਹੋਰ ਵਿਰੋਧੀ ਧਿਰਾਂ ਨੇ ਭਾਖੜਾ ਬਿਆਸ ਪ੍ਰਬੰਧਨ ਬੋਰਡ ਵਿੱਚ C I S F ਦੀ ਤੈਨਾਤੀ ਖਿਲਾਫ ਸੂਬਾ ਸਰਕਾਰ ਦੇ ਮਤੇ ਨੂੰ ਸਰਬਸੰਮਤੀ ਨਾਲ ਹਮਾਇਤ ਦਿੱਤੀ ਸੀ। ਇਸ ਦੇ ਬਾਵਜੂਦ ਇਸ ਨੂੰ ਰੋਕਣ ਲਈ ਇੱਕ ਵੀ ਕਾਨੂੰਨੀ ਕਦਮ ਸੂਬਾ ਸਰਕਾਰ ਵੱਲੋਂ ਨਹੀਂ ਚੁੱਕਿਆ ਗਿਆ। ਰੂਪਨਗਰ ਤੋਂ ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਲਲਿਤ ਮੋਹਨ ਹੋਣਾਂ ਦੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਜਿਹਦੇ ਵਿੱਚ ਕਿਹਾ ਗਿਆ ਕਿ ਭਾਖੜਾ ਡੈਮ ਦੀ ਸੁਰੱਖਿਆ ਲਈ ਨੰਗਲ ਪੁੱਜੀ C I S F the team, ਕੇਂਦਰੀ ਬਲਾਂ ਦੇ ਜਵਾਨ ਇਕੱਤੀ ਅਗਸਤ ਤੋਂ ਸੰਭਾਲਣਗੇ ਡੈਮ ਦੀ ਸੁਰੱਖਿਆ ਦੀ ਜ਼ਿੰਮੇਵਾਰੀ। ਅਸਲ 'ਚ ਇਸ ਮਸਲੇ ਦੇ ਵਿੱਚ ਪੰਜਾਬ ਤੇ ਸੈਂਟਰ ਸਰਕਾਰ ਦਾ ਵੱਡੇ ਪੱਧਰ ਤੇ ਰੇੜਕਾ ਰਿਹਾ। ਖੁਦ ਹੀ ਨੰਗਲ ਡੈਮ ਦੀਆਂ ਜਕੇਲ ਵਿੱਚ ਚਾਬੀਆਂ ਸੂਬੇ ਦੇ ਮੁੱਖ ਮੰਤਰੀ bhagwant mann ਹੁਣ ਜਾ ਉੱਥੇ ਜਾ ਕੇ ਲੈ ਆਏ ਸੀ ਤੇ ਕਦੇ ਉੱਥੋਂ ਅਨੰਦਪੁਰ ਸਾਹਿਬ ਤੋਂ ਵਿਧਾਇਕ ਅਤੇ ਪੰਜਾਬ ਦੇ ਵਜ਼ੀਰ ਹਰਜੋਤ ਸਿੰਘ ਬੈਂਸ ਹੋਣਾਂ ਨੇ ਵੀ ਉੱਥੇ ਨੰਗਲ ਡੈਮ ਤੇ ਪਹੁੰਚ ਕੇ ਆਪਣਾ ਮੋਰਚਾ ਲਾਇਆ ਸੀ। ਸੈਂਟਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਸੀ। ਇੱਥੋਂ ਤੱਕ ਕਿ ਜਦੋਂ ਭਾਖੜਾ ਬਿਆਸ ਪ੍ਰਬੰਧਨ ਬੋਰਡ ਦੇ ਅਧਿਕਾਰੀ ਗਏ ਸੀ ਤੇ ਉਹਨਾਂ ਨੂੰ ਵੀ ਪੰਜਾਬ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ ਸੀ, ਜਦੋਂ ਉੱਥੇ ਕਿਸੇ ਦਫ਼ਤਰ ਦਾ ਮੁਆਇਨਾ ਕਰਨ ਗਏ ਸੀ। ਤੇ ਇਸ ਨੂੰ ਲੈ ਕੇ ਕਾਫੀ ਵੱਡਾ ਜਿਹੜਾ ਰੇੜਕਾ ਵਾ ਉਹ ਉਦੋਂ ਸ਼ੁਰੂ ਹੋਇਆ ਜਦੋਂ ਸੈਂਟਰ ਸਰਕਾਰ ਦੀ ਮਦਦ ਨਾਲ ਹਰਿਆਣੇ ਨੇ ਪੰਜਾਬ ਤੋਂ ਜਬਰੀ ਪਾਣੀ ਲੈਣਾ ਚਾਹਿਆ, ਤਾਂ ਫਿਰ ਪੰਜਾਬ ਸਰਕਾਰ ਨੇ ਸੈਂਟਰ ਸਰਕਾਰ ਤੇ ਬੀਜੇਪੀ ਦੇ ਖਿਲਾਫ ਮੋਰਚਾ ਸ਼ੁਰੂ ਕਰ ਦਿੱਤਾ ਸੀ।
ਸੈਂਟਰ ਸਰਕਾਰ ਤੇ ਵੀ ਦੋਸ਼ ਲੱਗੇ ਸੀ ਕਿ ਜਬਰੀ ਹਰਿਆਣੇ ਨੂੰ ਪਾਣੀ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਔਰ ਇਸ ਦਰਮਿਆਨ ਭਾਖੜਾ ਬਿਆਸ ਪ੍ਰਬੰਧਨ ਬੋਰਡ ਨੇ ਕਈ ਅਫਸਰ ਜਿਹੜੇ ਪੰਜਾਬ ਕੋਟੇ ਦੇ ਸੀ, ਉਹਨਾਂ ਨੂੰ ਰਾਤੋਂ ਰਾਤ ਬਦਲ ਕੇ ਦੂਜੇ ਵਿੰਗ ਵਿੱਚ ਲਾ ਦਿੱਤਾ ਸੀ ਤੇ ਪਾਣੀ ਮੁਹੱਈਆ ਕਰਵਾਉਣ ਵਾਸਤੇ ਜਿਹੜਾ ਵਾ ਇਹ ਮਾਮਲਾ ਸੁਪਰੀਮ ਕੋਰਟ ਤੇ ਅਦਾਲਤਾਂ ਤੱਕ ਪੁੱਜਿਆ ਸੀ। ਹਾਲਾਂਕਿ ਪੰਜਾਬ ਸਰਕਾਰ ਨੇ ਇਲਜ਼ਾਮ ਲਗਾਏ ਸੀ ਕਿ ਹਰਿਆਣਾ ਪਹਿਲਾਂ ਹੀ ਆਪਣੇ ਪਾਣੀ ਦਾ ਜਿਹੜਾ ਕੋਟਾ ਸੀ ਉਹ ਜਿਹੜਾ ਵਾ ਉਹਦੀ ਖਪਤ ਕਰ ਚੁੱਕਾ ਤੇ ਹੁਣ ਜਬਰੀ ਪਾਣੀ ਲੈਣਾ ਚਾਹੁੰਦਾ। ਇਹ ਮਈ ਦੇ ਵਿੱਚ ਦੋਨਾਂ ਸੂਬਿਆਂ ਦੇ ਵਿੱਚ ਜਿਹੜੀ ਲੜਾਈ ਜਿਹੜੀ ਸਿਆਸੀ ਸ਼ੁਰੂ ਹੋਈ ਸੀ ਪਾਣੀਆਂ ਦੇ ਮਸਲੇ ਨੂੰ ਲੈ ਕੇ, ਫਿਰ ਸੈਂਟਰ ਸਰਕਾਰ ਨੇ ਵੀ ਵਿਚੋਲਗੀ ਕਰਦੀ ਥਾਂ ਇਲਜ਼ਾਮ ਪੰਜਾਬ ਸਰਕਾਰ ਨੇ ਲਗਾਏ ਸੀ ਕਿ ਸੈਂਟਰ ਸਰਕਾਰ ਹਰਿਆਣਾ ਦੀ ਜਿਹੜੀ ਆ ਜਬਰੀ ਮਦਦ ਕਰਨਾ ਚਾਹੁੰਦਾ ਹੈਗਾ। ਉਸ ਸਮੇਂ ਇਹ ਮਸਲਾ ਸੀ ਕਿ ਇੱਥੇ ਜਿਹੜੀ ਪੰਜਾਬ ਪੁਲਿਸ ਜਿਹੜੀ ਆ ਤੈਨਾਤ ਕੀਤੀ ਗਈ ਸੀ, ਲੇਕਿਨ ਹੁਣ ਕਿਉਂਕਿ ਜਿਹੜੀ ਡੈਮ ਸੇਫਟੀ ਐਕਟ ਹੈ ਪੂਰੇ ਭਾਰਤ ਵਿੱਚ ਲਾਗੂ ਹੋ ਚੁੱਕੇ, ਸਾਲ ਵੀਹ ਸੌ ਬਾਈ ਦੇ ਵਿੱਚ ਪਾਰਲੀਮੈਂਟ ਨੇ ਜਿਹੜੇ ਡੈਮ ਸੇਫਟੀ ਐਕਟ ਜਿਹੜੇ ਪਾਸ ਕਰ ਦਿੱਤੇ ਗਏ ਸੀ, ਦੇਸ਼ ਭਰ ਦੇ ਵਿੱਚ ਜਿੰਨੇ ਵੀ ਡੈਮ ਨੇ ਖਾਸ ਕਰਕੇ ਉਹਨਾਂ ਦੀ ਜਿਹੜੀ ਸੁਰੱਖਿਆ ਵਾ ਉਹ ਸੈਂਟਰ ਦੀਆਂ ਜਿਹੜੀਆਂ ਸੁਰੱਖਿਆ ਵਾਲਾ ਉਹਨਾਂ ਨੂੰ ਦਿੱਤੀ ਗਈ, ਜਿਵੇਂ ਪੰਜਾਬ ਦੇ ਵਿੱਚ C I S F ਨੂੰ ਤੈਨਾਤ ਕੀਤਾ ਗਿਆ। ਹਾਲਾਂਕਿ ਪੰਜਾਬ ਸਰਕਾਰ ਨੇ ਵਿਰੋਧ ਵੀ ਕੀਤਾ ਸੀ, ਲੇਕਿਨ ਇਸ ਦੇ ਬਾਵਜੂਦ ਸੈਂਟਰ ਸਰਕਾਰ ਕਿਉਂਕਿ ਐਕਟ ਆ, ਜਿਸ ਐਕਟ ਦੇ ਤਹਿਤ ਸੂਬਾ ਸਰਕਾਰ ਵੱਲੋਂ ਤੇ ਵਿਧਾਨ ਸਭਾ ਦੇ ਵਿੱਚ ਹੀ ਸਿਰਫ ਤੇ ਚੈਲੰਜ ਕੀਤਾ ਜਾ ਸਕਦਾ। ਲੇਕਿਨ ਫਿਲਹਾਲ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਜਦੋਂ ਪੰਜਾਬ ਸਰਕਾਰ ਨੇ, aam aadmi party ਨੇ ਵਿਧਾਨ ਸਭਾ ਦੇ ਵਿੱਚ ਡੈਮ ਸੇਫਟੀ ਐਕਟ ਦੀ ਨਿੰਦਿਆ ਕੀਤੀ ਸੀ ਤੇ ਰੱਦ ਕਰਨ ਦੀ ਮੰਗ ਕੀਤੀ ਸੀ, ਉਦੋਂ ਪੰਜਾਬ ਦੀਆਂ ਬਾਕੀ ਧਿਰਾਂ ਵੀ, ਚਾਹੇ ਕਾਂਗਰਸ ਪਾਰਟੀ, ਚਾਹੇ ਬੀਜੇਪੀ, ਚਾਹੇ ਅਕਾਲੀ ਦਲ, ਉਹਨਾਂ ਨੇ ਵੀ ਪੰਜਾਬ ਸਰਕਾਰ ਦੀ ਜਿਹੜੀ ਆ ਹਮਾਇਤ ਕੀਤੀ ਸੀ। ਲੇਕਿਨ ਇਸ ਦੇ ਬਾਵਜੂਦ ਇਹ ਜਿਹੜਾ ਵਾ ਡੈਮ ਸੇਫਟੀ ਐਕਟ ਆ ਉਸ ਦੇ ਤਹਿਤ ਹੁਣ ਸੈਂਟਰ ਸਰਕਾਰ ਨੇ ਭਾਖੜਾ ਬਿਆਸ ਪ੍ਰਬੰਧਨ ਬੋਰਡ ਦੇ ਤਹਿਤ ਜਿਹੜਾ ਭਾਖੜਾ ਡੈਮ ਆ ਉਹਦੀ ਸੁਰੱਖਿਆ ਲਈ ਸੈਂਟਰਲ ਜਿਹੜੀ ਏਜੰਸੀਆਂ ਨੇ, ਸੁਰੱਖਿਆ ਏਜੰਸੀਆਂ, ਉਹਨਾਂ ਦੇ ਤਹਿਤ C I S F ਨੂੰ ਜਿਹੜੀ ਆ ਉਹ ਜ਼ਿੰਮੇਵਾਰੀ ਦੇ ਦਿੱਤੀ ਆ, ਜਿਹਦੇ ਚੱਲਦਿਆਂ ਦੋ ਸੌ ਜਵਾਨਾਂ ਦੀ ਇੱਕ ਜਿਹੜੀ ਟੁਕੜੀ ਆ ਉਹ ਨੰਗਲ ਡੈਮ ਤੇ ਪਹੁੰਚ ਚੁੱਕੀ ਆ ਔਰ ਇਕੱਤੀ ਤਰੀਕ ਤੋਂ ਅਧਿਕਾਰਿਕ ਤੌਰ ਤੇ ਨੰਗਲ ਡੈਮ ਦੀ ਜਿਹੜੀ ਸੁਰੱਖਿਆ ਵਾ ਹੁਣ ਉਹ ਸੈਂਟਰ ਦੇ ਹਵਾਲੇ ਨੇ। ਹੋ ਸਕਦਾ ਹੈ ਕਿ ਹੜ੍ਹਾਂ ਦੇ ਵਿੱਚ ਇਸ ਸਮੇਂ ਜਿਹੜਾ ਪੰਜਾਬ ਡੁੱਬਿਆ ਹੋਇਆ, ਪੰਜਾਬ ਦੀਆਂ ਸਿਆਸੀ ਪਾਰਟੀਆਂ ਉਧਰ ਲੱਗੀਆਂ ਹੋਈਆਂ, ਲੇਕਿਨ ਇਸ ਮਸਲੇ ਦੇ ਵਿੱਚ ਸੂਬੇ ਦੀਆਂ ਪਾਰਟੀਆਂ, ਚਾਹੇ ਉਹਦੇ 'ਚ ਅਕਾਲੀ ਦਲ ਹੋਵੇ ਚਾਹੇ ਫਿਰ ਕਾਂਗਰਸ ਪਾਰਟੀ ਹੋਵੇ, ਨੰਗਲ ਡੈਮ ਤੇ ਜਿਹੜੀ ਸੁਰੱਖਿਆ ਸੈਂਟਰ ਸਰਕਾਰ ਨੇ ਤੈਨਾਤ ਕਰ ਦਿੱਤੀ ਆ ਉਹਨੂੰ ਲੈ ਕੇ ਪੰਜਾਬ ਸਰਕਾਰ ਤੇ ਵਿਰੋਧੀ ਧਿਰਾਂ ਨਿਸ਼ਾਨੇ ਲਾਜ਼ਮੀ ਤੌਰ ਤੇ ਲਾਉਣਗੀਆਂ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।